Punjabi music industry ਦਾ ਉਹ ਸਿੰਗਰ ਤੇ Song writer ਜਿਸ ਦੀ ਗਾਇਕੀ ਤੇ ਜਿਸ ਦੇ ਲਿਖਤੀ ਦੇ ਲੋਕ ਨੇ ਬਹੁਤ ਜ਼ਿਆਦਾ ਫੈਨ। ਜੀ ਹਾਂ, ਮੈਂ ਗੱਲ ਕਰ ਰਿਹਾ Garry Sandhu ਦੀ। Garry Sandhu ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਫੋਟੋ ਪੋਸਟ ਕੀਤੀ ਹੈ। ਇਸ ਫੋਟੋ ਦੇ ਵਿੱਚ Garry Sandhu ਦੇ ਨਾਲ ਨਜ਼ਰ ਆ ਰਹੀ ਹੈ ਫੀਮੇਲ ਪੰਜਾਬੀ ਵੋਕਲਿਸਟ Kaur B. ਇਸ ਫੋਟੋ ਨੂੰ ਪੋਸਟ ਕਰਦਿਆਂ Garry Sandhu ਲਿਖਦੇ ਹੈ, "Big fan of her voice, ਆਪ ਸਭ ਲਈ ਨਿਊ ਗਾਣਾ ਬਹੁਤ ਜਲਦ @KaurB।" Garry Sandhu ਦੀ ਇਸ ਪੋਸਟ ਨੂੰ ਦੇਖ ਕੇ ਤਾਂ ਇਹੀ ਲੱਗਦਾ ਹੈ ਕਿ Garry Sandhu ਤੇ Kaur B ਬਹੁਤ ਹੀ ਜਲਦ ਇੱਕ ਨਵਾਂ ਟਰੈਕ ਲੈ ਕੇ ਆ ਰਹੇ ਨੇ। ਦੱਸ ਦਈਏ ਤੁਹਾਨੂੰ ਕਿ Garry Sandhu ਇਸ ਤੋਂ ਪਹਿਲਾਂ ਸਾਨੂੰ jasmine sandlas ਦੇ ਨਾਲ ਡੂਇਟ ਸੌਂਗਸ ਕਰਦੇ ਨਜ਼ਰ ਆਏ ਸਨ, ਪਰ ਹੁਣ Garry Sandhu ਕਰ ਰਹੇ ਨੇ ਡੂਇਟ Song Kaur B ਦੇ ਨਾਲ। ਹੁਣ ਦੇਖਣਾ ਇਹ ਹੋਏਗਾ ਕਿ ਕੀ Garry Sandhu ਦੇ ਨਾਲ ਡੂਇਟ ਗਾਣ ਦੇ ਵਿੱਚ Kaur B Jasmine Sandlas ਨੂੰ Replace ਕਰ ਪਾਏਗੀ ਤੇ Kaur B ਦੇ ਨਾਲ Garry Sandhu ਦੀ ਜੋੜੀ ਨੂੰ ਲੋਕ ਕਿੱਦਾਂ ਐਕਸੈਪਟ ਕਰਨਗੇ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਨੀਚੇ ਦਿੱਤੇ ਗਏ ਕਮੈਂਟ ਬਾਕਸ ਦੇ ਵਿੱਚ, ਤੇ ਨਵੇਂ ਤੇ ਲੇਟੈਸਟ ਅਪਡੇਟ ਦੇ ਲਈ ਤੁਸੀਂ ਜੁੜੇ ਰਹਿਣਾ Dainik Savera TV ਦੇ ਨਾਲ।